ਪੰਜਾਬ ਦੇ ਮੁੱਖ ਮੰਤਰੀ bhagwant mann ਵੀ ਥੋੜੀ ਦੇਰ ਦੇ ਵਿੱਚ ਨੰਗਲ ਡੈਮ ਤੇ ਪਹੁੰਚ ਰਹੇ ਨੇ। ਸੀਐਮ ਤੋਂ ਪਹਿਲਾਂ ਕੈਬਨਿਟ ਮੰਤਰੀ harjot bains Nangal Dam ਤੇ ਪਹੁੰਚੇ ਨੇ ਔਰ ਹੁਣ ਇਹ ਖਬਰ ਹੈ ਕਿ ਥੋੜੀ ਦੇਰ ਦੇ ਵਿੱਚ ਮੁੱਖ ਮੰਤਰੀ bhagwant mann ਵੀ ਨੰਗਲ ਡੈਮ ਤੇ ਪਹੁੰਚ ਰਹੇ ਨੇ। ਪੂਰੀ ਸਥਿਤੀ ਦਾ ਉੱਥੇ ਜਾ ਕੇ ਜਾਇਜ਼ਾ ਲੈਣਗੇ, ਖੁਦ ਜਿਹੜਾ ਹੈ ਉਸ ਤੇ ਨਜ਼ਰਸਾਨੀ ਕਰਨਗੇ। ਸਾਰੇ ਪੁਆਇੰਟਸ ਸੀਐਮ ਵੱਲੋਂ ਖੁਦ ਚੈੱਕ ਕੀਤੇ ਜਾਣਗੇ ਆਪ ਜਾ ਕੇ। ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ bhagwant mann ਸਪਸ਼ਟ ਕਰ ਚੁੱਕੇ ਨੇ ਕਿ ਪੰਜਾਬ ਦੇ ਕੋਲ ਦੇਣ ਲਈ ਵਾਧੂ ਪਾਣੀ ਨਹੀਂ ਹੈ ਔਰ ਹਰਿਆਣਾ ਦੇ ਹਿੱਸੇ ਦਾ ਪਾਣੀ ਅਸੀਂ ਪਹਿਲਾਂ ਹੀ ਹਰਿਆਣਾ ਨੂੰ ਛੱਡ ਚੁੱਕੇ ਹਾਂ। ਇਹ harjot bains ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਥੋੜੀ ਦੇਰ ਦੇ ਵਿੱਚ ਮੁੱਖ ਮੰਤਰੀ bhagwant mann ਵੀ ਨੰਗਲ ਡੈਮ ਤੇ ਪਹੁੰਚ ਰਹੇ ਨੇ, ਕਿਉਂਕਿ ਇਸ ਵੇਲੇ ਇੱਕ ਵੱਡਾ ਇਸ਼ੂ ਬਣ ਚੁੱਕਿਆ ਹੈ, ਖਾਸ ਕਰਕੇ ਦੋ ਸੂਬੇ ਪੰਜਾਬ ਤੇ ਹਰਿਆਣਾ ਦੇ ਵਿਚਕਾਰ। harjot bains ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਹਰਜੋਤ ਜੀ, ਤੁਸੀਂ ਨੰਗਲ ਡੈਮ ਤੇ ਪਹੁੰਚੇ ਹੋ, ਬੜਾ ਸਿੱਧਾ ਜਿਹਾ ਸਵਾਲ ਹੈ ਕਿ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਇਸ ਤਰੀਕੇ ਨਾਲ ਪਾਣੀ ਛੱਡਿਆ ਜਾ ਸਕਦਾ ਹੈ, ਤੁਹਾਨੂੰ ਲੱਗਦਾ ਹੈ?
ਬਰਾੜ ਸਾਹਿਬ, ਬਿਲਕੁਲ ਨਹੀਂ ਛੱਡਿਆ ਜਾ ਸਕਦਾ।
ਹੂੰ
ਅਸੀਂ ਤਾਂ ਹੀ ਕੰਟਰੋਲ ਲੈਣ ਬੈਠੇ ਹਾਂ।
ਹੂੰ
ਦੇਖੋ, ਜਿਹੜਾ bhakra dam ਹੈ ਉਹ ਹਿਮਾਚਲ ਦੀ ਜੁਰਿਸਡਿਕਸ਼ਨ 'ਚ ਹੈ, ਸੈਂਟਰਲ ਫੋਰਸਸ ਦੇ ਅਧੀਨ ਹੈ, ਪਰ ਜਿਹੜਾ ਨੰਗਲ ਡੈਮ ਹੈ ਉਹ ਪੰਜਾਬ ਦੇ ਵਿੱਚ ਹੈ, ਸਾਡਾ ਇਲਾਕਾ, ਮੇਰਾ ਇਲਾਕਾ ਹੈ।
ਜੀ
ਅਸੀਂ ਉੱਥੇ ਜਿਹੜਾ ਕੰਟਰੋਲ ਰੂਮ ਹੈ ਉਹਦਾ ਵੀ ਕੰਟਰੋਲ ਲੈ ਲਿਆ ਤੇ ਜਿੱਥੇ ਡੈਮ ਦੇ ਉੱਤੇ ਪੱਕਾ ਮੋਰਚਾ, ਮੈਂ ਤੇ ਮੇਰੇ ਸਾਥੀ ਅਸੀਂ ਇੱਥੇ ਬਹਿ ਗਏ।
ਹੂੰ
ਕਿਉਂਕਿ ਜਿਹੜਾ ਹੈ BBMB ਨੂੰ ਰੈਗੂਲੇਟ ਕਰਦਾ, ਰੈਗੂਲੇਸ਼ਨ ਪੰਜਾਬ ਸਰਕਾਰ ਦੇ ਹੱਥ ਨਹੀਂ, ਵੀ ਰੈਗੂਲੇਸ਼ਨ BBMB ਦੇ ਹੱਕ 'ਚ ਹੈ, ਪਰ BBMB ਦੇ ਅਧਿਕਾਰੀਆਂ ਨੂੰ ਪੰਜਾਬੀ 'ਚ ਸਮਝਾ ਦਿੱਤਾ ਕਿ ਸਾਨੂੰ ਤੋਂ ਬਗੈਰ ਇੱਕ ਬੂੰਦ ਵੀ ਪਾਣੀ ਜਿਹੜਾ ਹਰਿਆਣੇ 'ਚ ਨਹੀਂ ਜਾਣਾ ਚਾਹੀਦਾ।
ਹੂੰ
ਜੋ ਉਹਨਾਂ ਦਾ ਬਣਦਾ ਹੱਕ ਹੈ ਉਹ ਉਹਨਾਂ ਨੂੰ ਮਿਲ ਚੁੱਕਿਆ, ਜਿਹੜਾ ਹੁਣ ਇਲੀਗਲ ਤਰੀਕੇ ਨਾਲ ਅਸੀਂ ਇੱਕ ਵੀ ਬੂੰਦ ਜਾਣ ਨਹੀਂ ਦੇਵਾਂਗੇ।
ਹੂੰ ਨਹੀਂ ਤੇ ਇਹ ਪਹਿਲੇ ਪਹਿਲੇ ਜਿਹੜੀ ਪਾਣੀ ਦੀ ਐਲੋਕੇਸ਼ਨ ਹੋਈ ਹੈ, ਜਿਸ ਤਰੀਕੇ ਨਾਲ ਪਾਣੀ ਜਾ ਰਿਹਾ ਹੈ, ਉਸ ਦੇ ਵਿੱਚ ਤਾਂ ਕੋਈ ਵੱਧ ਘੱਟ ਨਹੀਂ ਹੋ ਸਕਦਾ ਬਿਨਾਂ ਸਹਿਮਤੀ ਤੋਂ।
ਨਹੀਂ, ਦੇਖੋ, ਉਸੀ ਸਹਿਮਤੀ ਦੇ ਵਿੱਚ ਤਾਂ ਬਰਾੜ ਸਾਹਿਬ ਰਾਤੀ ਨਹੀਂ ਧੱਕੇ ਦੇ ਨਾਲ, ਉਹਨੂੰ ਸਹਿਮਤੀ ਨਹੀਂ ਕਹੋਗੇ, ਉਹਨੂੰ ਤੁਗਲਕੀ ਫਰਮਾਨ ਕਹਿੰਦੇ ਆ, ਕਿਉਂਕਿ ਉਹਦੇ ਵਿੱਚ ਜੋ ਸੰਬੰਧਿਤ ਮੈਂਬਰ ਸੀਗੇ, ਇੱਕ ਤਾਂ ਕੇਂਦਰ ਸ਼ਾਸਿਤ ਭਾਜਪਾ ਸਰਕਾਰ ਹੈ, ਹਰਿਆਣੇ 'ਚ ਵੀ ਭਾਜਪਾ ਸਰਕਾਰ ਹੈ, ਰਾਜਸਥਾਨ 'ਚ ਵੀ ਭਾਜਪਾ ਸਰਕਾਰ ਹੈ, ਤੇ ਪੰਜਾਬ ਦੇ ਪ੍ਰੋਟੈਸਟ ਦੇ ਬਾਵਜੂਦ ਬੋਰਡ ਨੇ ਕਹਿ ਦਿੱਤਾ ਕਿ 8500 ਕਿਊਸਿਕ ਪਾਣੀ ਛੱਡ ਦਿਓ, ਤੇ ਉਹਦਾ ਜਿਹੜਾ ਤਰਕ, ਕੋਈ ਸਮਝੌਤਾ ਨਹੀਂ ਦਿੱਤਾ ਜਾਂ ਕੋਈ ਪਾਣੀ ਦੀ ਵੰਡ ਨਹੀਂ ਦਿੱਤੀ, ਉਹਦਾ ਤਰਕ ਇਹ ਦਿੱਤਾ ਜੀ ਮਾਨਵਤਾ ਦੇ ਆਧਾਰ ਤੇ ਛੱਡ ਦਿਓ।
ਹੂੰ ਹੂੰ ਠੀਕ ਹੈ। ਹੂੰ ਹੂੰ ਹੂੰ
ਮੇਰਾ ਸਵਾਲ ਸਾਨੂੰ ਸਿੱਧਾ ਸਿੱਧਾ ਇਹ ਹੈ ਤੁਹਾਡੇ ਰਾਹੀਂ ਭਾਜਪਾ ਨੂੰ ਕਿ ਮਾਨਵਤਾ ਕੀ ਪੰਜਾਬੀ ਬੰਦੇ ਨਹੀਂ ਹੈਗੇ, ਕੀ ਪੰਜਾਬੀ ਮਾਨਵ ਨਹੀਂ ਹੈਗੇ, ਕੀ ਪੰਜਾਬੀ ਇਨਸਾਨ ਨਹੀਂ ਹੈਗੇ?
ਹੂੰ ਜੀ ਜੀ ਹੂੰ ਹੂੰ
ਪੰਜਾਬ ਨੇ ਸਭ ਤੋਂ ਵੱਧ ਖੂਨ ਬਹਾਇਆ ਦੇਸ਼ ਦੀ ਆਜ਼ਾਦੀ ਲਈ, ਪੰਜਾਬ ਨੇ ਸਭ ਤੋਂ ਵੱਧ ਖੂਨ ਬਹਾਇਆ ਇਸ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ, ਇਸ ਦੇਸ਼ ਦੀ ਸੁਰੱਖਿਆ ਦੇ ਲਈ, ਚਾਹੇ ਉਹ 65 ਦੀ ਜੰਗ ਹੋਵੇ, 71 ਦੀ ਜੰਗ ਹੋਵੇ, ਕਾਰਗਿਲ ਦਾ ਯੁੱਧ ਹੋਵੇ।
ਹੂੰ
ਸਾਡੇ ਹੁਣ ਵੀ ਜਦੋਂ ਵੀ ਚਾਹੇ ਸਾਡੇ ਜਦੋਂ ਅਗਨੀਵੀਰ ਸ਼ਹੀਦ ਹੁੰਦੇ ਆ ਤਾਂ ਹਮੇਸ਼ਾ ਕੋਈ ਪੰਜਾਬ ਦਾ ਪੁੱਤ ਸ਼ਹੀਦ ਹੁੰਦਾ। ਹਰ ਪੰਜਾਬ ਦੇ ਦੂਜੇ ਪਿੰਡ ਦੇ ਵਿੱਚ ਸ਼ਹੀਦੀ ਗੇਟ ਬਣਿਆ।
ਜੀ
ਅਸੀਂ ਮਾਨਵ ਨਹੀਂ ਹੈਗੇ?
ਹੂੰ
ਪੰਜਾਬ ਤਾਂ ਵੈਸੇ ਵੀ ਹਰਿਆਣੇ ਦੇ ਕੋਲ ਤਾਂ ਬਹੁਤ ਇੰਡਸਟਰੀ ਹੈ ਜੀ, ਹਰਿਆਣੇ ਦੇ ਕੋਲ ਫਰੀਦਾਬਾਦ ਹੈ, ਗੁੜਗਾਉਂ ਹੈ, ਸੋਨੀਪਤ ਹੈ, ਪਤਾ ਨਹੀਂ ਕੀ ਕੀ ਇੰਡਸਟਰੀ ਹੈ। ਪੰਜਾਬ ਦੇ ਕੋਲ ਤਾਂ ਸਿਰਫ ਖੇਤ ਨੇ। ਸਾਡਾ ਸੂਬਾ ਟੋਟਲੀ ਅਗਰੇਰੀਅਨ ਇਕਨੋਮੀ ਹੈ ਤੇ ਐਗਰੀਕਲਚਰ ਪਾਣੀ ਤੇ ਨਿਰਭਰ ਹੈ। ਪੰਜਾਬ ਦੇ 90% ਜਿਹੜੇ ਬਲਾਕ ਨੇ ਉਹ ਆਲਰੇਡੀ ਡਾਰਕ ਜ਼ੋਨ 'ਚ ਨੇ। ਤਾਂ ਅਸੀਂ ਮਾਨਵ ਨਹੀਂ ਹੈਗੇ ਜੀ? ਸਾਡੇ ਖੇਤਾਂ ਨੂੰ ਅਸੀਂ ਕਿੱਥੇ ਜਾਵਾਂਗੇ? ਮੈਂ ਬਰਾੜ ਸਾਹਿਬ ਤੁਹਾਨੂੰ ਦੱਸ ਦੇਵਾਂ ਕਿ ਮੈਂ ਨੰਗਲ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਦਾ, ਸਾਡਾ ਇਲਾਕਾ ਹੈ, ਸਾਡੇ ਇਲਾਕੇ 'ਚ ਡੈਮ ਬਣਿਆ, ਸਾਡੇ ਇਲਾਕੇ 'ਚ ਇਹ ਨਹਿਰਾਂ ਬਣੀਆਂ।
ਜੀ ਜੀ ਹੂੰ
ਤੁਹਾਨੂੰ ਇਹ ਦੱਸ ਦੇਵਾਂ, ਪਹਿਲੀ ਵਾਰੀ ਹੈ ਹੁਣ ਜਾ ਕੇ ਮਾਨ ਸਾਹਿਬ ਦੀ ਸਰਕਾਰ ਨੇ ਪਾਈਪਲਾਈਨ ਪਾਏ, 10,000 ਕਿੱਲੇ ਨੂੰ ਪਾਣੀ ਪਹਿਲੀ ਵਾਰੀ ਲੱਗ ਰਿਹਾ, ਨਹਿਰੀ ਪਾਣੀ।
ਹੂੰ ਹੂੰ
ਨਹਿਰਾਂ ਉੱਥੇ ਸੀਗੀਆਂ। ਹੁਣ ਜਦੋਂ ਅਸੀਂ ਆਪਣਾ ਸਾਡਾ ਜਿਹੜਾ ਹੈ ਅਸੀਂ ਆਪਣੇ ਹੱਕ ਦਾ ਪਾਣੀ ਲੈਣ ਲੱਗ ਗਏ।
ਹੂੰ
ਪਿਛਲੀਆਂ ਸਰਕਾਰਾਂ ਨੇ ਤਾਂ ਸਿਰਫ ਜਿਹਨੂੰ ਕਹਿੰਦੇ ਆ ਮਗਰਮੱਛ ਦੇ ਹੰਝੂ ਵਹਾਏ SYL ਦੇ ਨਾਮ ਦੇ ਉੱਤੇ, ਕੰਮ ਥੋੜੀ ਕੀਤਾ ਜ਼ਮੀਨ ਦੇ ਉੱਤੇ।
ਹੂੰ
ਅੱਜ ਹੁਣ ਜਦੋਂ ਇਸ ਸਰਕਾਰ ਨੇ ਪਾਈਪਲਾਈਨਾਂ ਪਾਤੀਆਂ, ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ, ਅਸੀਂ ਆਪਣਾ ਪਾਣੀ ਵਰਤਣ ਲੱਗ ਗਏ, ਅਸੀਂ ਹਿਸਾਬ ਕਿਤਾਬ ਪੂਰਾ ਰੱਖਣ ਲੱਗ ਗਏ, ਅਸੀਂ ਕਿਹਾ ਬਿਲਕੁਲ ਨਹੀਂ ਜਾਣ ਦੇਵਾਂਗੇ। ਹੁਣ ਇਹਨਾਂ ਨੂੰ ਤਕਲੀਫ ਹੈ।
ਹੂੰ
ਤਾਂ ਮੇਰਾ ਇਹ ਸਵਾਲ ਹੈ ਕਿ ਪੰਜਾਬੀਆਂ ਦਾ ਖੂਨ ਖੂਨ ਨਹੀਂ? ਇੱਕ ਲੜਾਈ ਅਸੀਂ ਲੜਦੇ ਪਏ ਹਾਂ ਪਾਕਿਸਤਾਨ ਦੇ ਨਾਲ।
ਹੂੰ
ਪਾਕਿਸਤਾਨ ਰੋਜ਼ ਨਾ ਪਾ ਕੇ ਇਰਾਦੇ ਰੱਖਦਾ ਪੰਜਾਬ ਤੇ ਦੇਸ਼ ਦੇ ਖਿਲਾਫ, ਕਦੀ ਚਿੱਟਾ, ਕਦੀ ਡਰੱਗ, ਕਦੀ ਗ੍ਰਨੇਡ, ਕਦੀ ਹਥਿਆਰ, ਕਦੀ AK-47, ਉਹ ਪੰਜਾਬ 'ਚ ਇਨਫਿਲਟ੍ਰੇਟ ਕਰਵਾ ਰਿਹਾ।
ਹੂੰ
ਹਰ ਵੇਲੇ ਤਾਗ ਲਾਈ ਬੈਠੇ ਆ ਕਿ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰੋ। ਪੰਜਾਬ ਉਹ ਲੜਾਈ ਲੜਦਾ ਪਿਆ, ਪੰਜਾਬ ਇਸ ਵਕਤ ਦੇਸ਼ ਦੀ ਲੜਾਈ ਲੜਦਾ ਪਿਆ ਚਿੱਟੇ ਦੇ ਖਿਲਾਫ, ਯੁੱਧ ਨਸ਼ੇ ਵਿਰੁੱਧ। ਪੰਜਾਬ ਦਾ ਸਾਥ ਦੇਣ ਦੀ ਬਜਾਏ ਪੰਜਾਬ ਦੀ ਪਿੱਠ ਛੁਰਾ ਮਾਰਿਆ, ਸਾਡਾ ਪਾਣੀ ਖੋਹ ਲਿਆ। ਅਸੀਂ ਕਿੱਥੇ ਜਾਵਾਂਗੇ? ਸਾਡੇ ਕੋਲ ਤਾਂ ਕੁਝ ਹੈ ਹੀ ਨਹੀਂ। ਤੇ ਅਸੀਂ ਸਾਡਾ ਜੇਕਰ ਧਰਤੀ ਹੇਠਲਾ ਪਾਣੀ ਵਰਤਦੇ ਰਹੇ ਤਾਂ 20 ਸਾਲਾਂ ਬਾਅਦ ਉੱਦਾਂ ਹੀ ਪਾਣੀ ਮੁੱਕ ਜਾਣਾ। ਪੰਜਾਬ ਦਾ ਭਵਿੱਖ ਕਿੱਥੇ ਜਾਊਗਾ ਜੀ? ਇਸ ਕਰਕੇ ਆਪਣੀ ਭਵਿੱਖ ਦੀ ਲੜਾਈ ਲੜ ਰਹੇ ਹਾਂ ਤੇ ਪੱਕਾ ਮੋਰਚਾ ਮੈਂ ਤੇ ਮੇਰੇ ਸਾਥੀਆਂ ਨਾਲ ਆ ਰਹੇ, ਮੁੱਖ ਮੰਤਰੀ ਸਾਹਿਬ ਵੀ ਇੱਥੇ ਆ ਰਹੇ ਆ।
ਹੂੰ
ਟੈਂਟ ਗੱਡਤਾ ਤੇ ਜਦੋਂ ਤੱਕ BBMB ਆਪਣਾ ਸਟੈਂਡ ਪਿੱਛੇ ਨਹੀਂ ਲੈਂਦੇ, ਪੱਕਾ ਇਹ ਮੋਰਚਾ ਜਾਰੀ ਰਹੂ।
ਜੀ। ਸੋ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਪਿੱਛੋਂ ਭਾਵੇਂ ਪਾਣੀ ਇਹ ਜਿੱਥੇ ਇਹਨਾਂ ਦਾ ਅਧਿਕਾਰ ਹੈ ਉੱਥੋਂ ਛੱਡ ਲੈਣ, ਨੰਗਲ ਤੋਂ ਨਹੀਂ ਟੱਪਣ ਦਿਓਗੇ।
ਜੇ ਨੰਗਲ ਤੋਂ ਨਹੀਂ ਟੱਪਣ ਦੇਵਾਂਗੇ ਜੀ।
ਇਹ ਪੰਜਾਬ ਸਰਕਾਰ ਦੇ ਕੰਟਰੋਲ 'ਚ ਹੈ।
ਲੈ ਲਿਆ ਕੰਟਰੋਲ, ਨਾ ਵੀ ਹੋਵੇ ਹੁਣ ਲੈ ਲਿਆ। ਪਰ ਬਰਾੜ ਸਾਹਿਬ ਤੁਹਾਡੇ ਭਰਾ ਨਾਲ ਲੈ ਲਿਆ ਕੰਟਰੋਲ, ਅਸੀਂ ਸਾਰੇ ਸਾਥੀ ਬੈਠਾ, ਜਾਣ ਨਹੀਂ ਦਿੰਦੇ ਕੋਈ।
ਠੀਕ ਹੈ, ਧੰਨਵਾਦ ਹਰਜੋਤ ਜੀ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਤਾਂ ਸਿੱਧਾ ਸਿੱਧਾ ਬੜੀ ਸਪਸ਼ਟ ਗੱਲ harjot bains ਹੋਰਾਂ ਨੇ ਕਹਿ ਦਿੱਤੀ ਹੈ ਕਿ ਅਸੀਂ ਕੰਟਰੋਲ ਆਪਣੇ ਹੱਥ 'ਚ ਲੈ ਲਿਆ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ ਇੱਥੋਂ ਪਾਣੀ ਨਹੀਂ ਜਾਣ ਦੇਵਾਂਗੇ ਔਰ ਪੱਕਾ ਮੋਰਚਾ ਉੱਥੇ ਟੈਂਟ ਕੱਢ ਲਏ ਨੇ। ਥੋੜੀ ਦੇਰ ਦੇ ਵਿੱਚ ਸੀਐਮ ਵੀ ਪਹੁੰਚ ਰਹੇ ਨੇ ਔਰ ਉਹਨਾਂ ਕਿਹਾ ਕਿ ਜਦੋਂ ਤੱਕ BBMB ਆਪਣਾ ਫੈਸਲਾ ਵਾਪਸ ਨਹੀਂ ਲੈਂਦੀ ਜਾਂ ਜਿਹੜੇ ਫੈਸਲੇ ਕੀਤੇ ਨੇ ਉਹਨਾਂ